ਵਕੀਲ ਸਾਹਿਬ, ਇਹ ਅੱਜ ਜਿਹੜਾ ਖਹਿਰਾ ਸਾਹਿਬ ਦੇ ਉੱਪਰ ਮੁਕੱਦਮਾ ਦਰਜ ਹੋਇਆ ਹੈ, ਕੋਰਟ ਦੀ ਕੀ ਪ੍ਰੋਸੀਡਿੰਗਸ ਰਹੀ? ਲਗਭਗ ਇੱਕ ਘੰਟੇ ਤੋਂ ਵੱਧ ਸਮਾਂ ਲੱਗਾ, ਕੀ ਕੀ ਉੱਥੇ ਫੈਕਟਸ ਸੀਗੇ ਔਰ ਕੀ ਰਿਜ਼ਲਟਸ ਨੇ?
ਇਹਦੇ 'ਚ ਇਸ ਤਰ੍ਹਾਂ ਸੀ ਕਿ Honourable Punjab and Haryana Court ਦੇ ਵਿੱਚ ਅੱਜ ਸਵੇਰੇ ਉਹਨਾਂ ਦੀ ਤਰੀਕ ਸੀ, ਜਿਸ ਕੇਸ ਦੇ ਵਿੱਚ ਉਹ ਪਹਿਲਾਂ ਕਸਟਡੀ 'ਚ ਸੀ, ਤੇ ਕਿਉਂਕਿ ਪੁਲਿਸ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਇਹਦੇ ਤੋਂ ਮੋਸਟ ਪ੍ਰੋਬਬਲੀ ਬੇਲ ਹੋ ਜਾਣੀ ਆ, ਇਸ ਕਰਕੇ ਉਹਨਾਂ ਨੂੰ ਅ, ਹੋਰ ਜੇਲ੍ਹ ਦੇ ਵਿੱਚ ਹੋਰ ਅੰਦਰ ਰੱਖਣ ਵਾਸਤੇ ਅੱਜ ਸਵੇਰੇ ਤੜਕੇ ਸਵੇਰੇ ਤਿੰਨ ਵਜੇ ਪੁਲਿਸ ਨੇ ਇੱਕ ਹੋਰ ਝੂਠੀ ਐਫ ਆਈ ਆਰ ਉਹਨਾਂ ਖਿਲਾਫ ਦਰਜ ਕੀਤੀ ਸੀ। ਤੇ ਪੁਲਿਸ ਵੱਲੋਂ ਪਹਿਲਾਂ ਅਦਾਲਤ ਵਿੱਚ ਪੇਸ਼ ਹੋ ਕੇ ਉਹਨਾਂ ਲਈ ਪ੍ਰੋਡਕਸ਼ਨ ਵਾਰੰਟ ਲੈਣ ਵਾਸਤੇ ਦਰਖਾਸਤ ਦਿੱਤੀ ਸੀ, ਜਿਹੜਾ ਮਾਨਯੋਗ ਅਦਾਲਤ ਨੇ ਅਲਾਉ ਕਰ ਦਿੱਤਾ। ਫਿਰ ਉਹਨੂੰ ਪ੍ਰੋਡਕਸ਼ਨ ਵਾਰੰਟ ਤੋਂ ਉੱਥੋਂ ਇੱਥੇ ਕਪੂਰਥਲਾ ਲੈ ਕੇ ਆਇਆ ਗਿਆ। ਇੱਥੇ ਫਿਰ ਅਦਾਲਤ ਨੇ ਉਹਨਾਂ ਨੂੰ ਅਲਾਉ ਕਰ ਦਿੱਤਾ ਪੁਲਿਸ ਨੂੰ ਕਿ ਉਹਨਾਂ ਦੀ ਅਰੈਸਟ ਪਾ ਲਓ ਬਹਿਸ ਤੋਂ ਬਾਅਦ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਅ, ਅਦਾਲਤ ਦੇ ਪੁਲਿਸ ਨੇ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਮਾਨਯੋਗ ਅਦਾਲਤ ਨੇ ਇੱਕ ਦਿਨ ਦਾ ਰਿਮਾਂਡ ਦਿੱਤਾ ਤੇ ਕੱਲ੍ਹ ਉਹਨਾਂ ਨੂੰ ਫਿਰ ਪੇਸ਼ ਕੀਤਾ ਗਿਆ।
ਇਹ ਵਕੀਲ ਸਾਹਿਬ, ਇਹ ਅੱਜ ਜਿਹੜਾ ਖਹਿਰਾ ਸਾਹਿਬ ਦੇ ਉੱਪਰ ਮੁਕੱਦਮਾ ਦਰਜ ਹੋਇਆ ਹੈ, ਕੋਰਟ ਦੀ ਕੀ ਪ੍ਰੋਸੀਡਿੰਗਸ ਰਹੀ? ਲਗਭਗ ਇੱਕ ਘੰਟੇ ਤੋਂ ਵੱਧ ਸਮਾਂ ਲੱਗਾ, ਕੀ ਕੀ ਉੱਥੇ ਫੈਕਟਸ ਸੀਗੇ ਔਰ ਕੀ ਰਿਜ਼ਲਟਸ ਨੇ?
ਇਹਦੇ 'ਚ ਇਸ ਤਰ੍ਹਾਂ ਸੀ ਕਿ Honourable Punjab and Haryana Court ਦੇ ਵਿੱਚ ਅੱਜ ਸਵੇਰੇ ਉਹਨਾਂ ਦੀ ਤਰੀਕ ਸੀ, ਜਿਸ ਕੇਸ ਦੇ ਵਿੱਚ ਉਹ ਪਹਿਲਾਂ ਕਸਟਡੀ 'ਚ ਸੀ, ਤੇ ਕਿਉਂਕਿ ਪੁਲਿਸ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਇਹਦੇ ਤੋਂ ਮੋਸਟ ਪ੍ਰੋਬਬਲੀ ਬੇਲ ਹੋ ਜਾਣੀ ਆ, ਇਸ ਕਰਕੇ ਉਹਨਾਂ ਨੂੰ ਅ, ਹੋਰ ਜੇਲ੍ਹ ਦੇ ਵਿੱਚ ਹੋਰ ਅੰਦਰ ਰੱਖਣ ਵਾਸਤੇ ਅੱਜ ਸਵੇਰੇ ਤੜਕੇ ਸਵੇਰੇ ਤਿੰਨ ਵਜੇ ਪੁਲਿਸ ਨੇ ਇੱਕ ਹੋਰ ਝੂਠੀ ਐਫ ਆਈ ਆਰ ਉਹਨਾਂ ਖਿਲਾਫ ਦਰਜ ਕੀਤੀ ਸੀ। ਤੇ ਪੁਲਿਸ ਵੱਲੋਂ ਪਹਿਲਾਂ ਅਦਾਲਤ ਵਿੱਚ ਪੇਸ਼ ਹੋ ਕੇ ਉਹਨਾਂ ਲਈ ਪ੍ਰੋਡਕਸ਼ਨ ਵਾਰੰਟ ਲੈਣ ਵਾਸਤੇ ਦਰਖਾਸਤ ਦਿੱਤੀ ਸੀ, ਜਿਹੜਾ ਮਾਨਯੋਗ ਅਦਾਲਤ ਨੇ ਅਲਾਉ ਕਰ ਦਿੱਤਾ। ਫਿਰ ਉਹਨੂੰ ਪ੍ਰੋਡਕਸ਼ਨ ਵਾਰੰਟ ਤੋਂ ਉੱਥੋਂ ਇੱਥੇ ਕਪੂਰਥਲਾ ਲੈ ਕੇ ਆਇਆ ਗਿਆ। ਇੱਥੇ ਫਿਰ ਅਦਾਲਤ ਨੇ ਉਹਨਾਂ ਨੂੰ ਅਲਾਉ ਕਰ ਦਿੱਤਾ ਪੁਲਿਸ ਨੂੰ ਕਿ ਉਹਨਾਂ ਦੀ ਅਰੈਸਟ ਪਾ ਲਓ ਬਹਿਸ ਤੋਂ ਬਾਅਦ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਅ, ਅਦਾਲਤ ਦੇ ਪੁਲਿਸ ਨੇ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਮਾਨਯੋਗ ਅਦਾਲਤ ਨੇ ਇੱਕ ਦਿਨ ਦਾ ਰਿਮਾਂਡ ਦਿੱਤਾ ਤੇ ਕੱਲ੍ਹ ਉਹਨਾਂ ਨੂੰ ਫਿਰ।
ਵਕੀਲ ਸਾਹਿਬ, ਇਹ ਅੱਜ ਜਿਹੜਾ ਖਹਿਰਾ ਸਾਹਿਬ ਦੇ ਉੱਪਰ ਮੁਕੱਦਮਾ ਦਰਜ ਹੋਇਆ ਹੈ, ਕੋਰਟ ਦੀ ਕੀ ਪ੍ਰੋਸੀਡਿੰਗਸ ਰਹੀ? ਲਗਭਗ ਇੱਕ ਘੰਟੇ ਤੋਂ ਵੱਧ ਸਮਾਂ ਲੱਗਾ, ਕੀ ਕੀ ਉੱਥੇ ਫੈਕਟਸ ਸੀਗੇ ਔਰ ਕੀ ਰਿਜ਼ਲਟਸ ਨੇ?
ਇਹਦੇ 'ਚ ਇਸ ਤਰ੍ਹਾਂ ਸੀ ਕਿ Honourable Punjab and Haryana Court ਦੇ ਵਿੱਚ ਅੱਜ ਸਵੇਰੇ ਉਹਨਾਂ ਦੀ ਤਰੀਕ ਸੀ, ਜਿਸ ਕੇਸ ਦੇ ਵਿੱਚ ਉਹ ਪਹਿਲਾਂ ਕਸਟਡੀ 'ਚ ਸੀ, ਤੇ ਕਿਉਂਕਿ ਪੁਲਿਸ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਇਹਦੇ ਤੋਂ ਮੋਸਟ ਪ੍ਰੋਬਬਲੀ ਬੇਲ ਹੋ ਜਾਣੀ ਆ, ਇਸ ਕਰਕੇ ਉਹਨਾਂ ਨੂੰ ਅ, ਹੋਰ ਜੇਲ੍ਹ ਦੇ ਵਿੱਚ ਹੋਰ ਅੰਦਰ ਰੱਖਣ ਵਾਸਤੇ ਅੱਜ ਸਵੇਰੇ ਤੜਕੇ ਸਵੇਰੇ ਤਿੰਨ ਵਜੇ ਪੁਲਿਸ ਨੇ ਇੱਕ ਹੋਰ ਝੂਠੀ ਐਫ ਆਈ ਆਰ ਉਹਨਾਂ ਖਿਲਾਫ ਦਰਜ ਕੀਤੀ ਸੀ। ਤੇ ਪੁਲਿਸ ਵੱਲੋਂ ਪਹਿਲਾਂ ਅਦਾਲਤ ਵਿੱਚ ਪੇਸ਼ ਹੋ ਕੇ ਉਹਨਾਂ ਲਈ ਪ੍ਰੋਡਕਸ਼ਨ ਵਾਰੰਟ ਲੈਣ ਵਾਸਤੇ ਦਰਖਾਸਤ ਦਿੱਤੀ ਸੀ, ਜਿਹੜਾ ਮਾਨਯੋਗ ਅਦਾਲਤ ਨੇ ਅਲਾਉ ਕਰ ਦਿੱਤਾ। ਫਿਰ ਉਹਨੂੰ ਪ੍ਰੋਡਕਸ਼ਨ ਵਾਰੰਟ ਤੋਂ ਉੱਥੋਂ ਇੱਥੇ ਕਪੂਰਥਲਾ ਲੈ ਕੇ ਆਇਆ ਗਿਆ। ਇੱਥੇ ਫਿਰ ਅਦਾਲਤ ਨੇ ਉਹਨਾਂ ਨੂੰ ਅਲਾਉ ਕਰ ਦਿੱਤਾ ਪੁਲਿਸ ਨੂੰ ਕਿ ਉਹਨਾਂ ਦੀ ਅਰੈਸਟ ਪਾ ਲਓ ਬਹਿਸ ਤੋਂ ਬਾਅਦ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਅ, ਅਦਾਲਤ ਦੇ ਪੁਲਿਸ ਨੇ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਮਾਨਯੋਗ ਅਦਾਲਤ ਨੇ ਇੱਕ ਦਿਨ ਦਾ ਰਿਮਾਂਡ ਦਿੱਤਾ ਤੇ ਕੱਲ੍ਹ ਉਹਨਾਂ ਨੂੰ ਫਿਰ।